ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਜੀ, ਦੋ ਤੁਹਾਨੂੰ ਵਾਜਬ ਰੇਟ 'ਚ ਮੱਝਾਂ ਦਿਖਾਵਾਂਗੇ ਤੇ ਪਹੁੰਚੇ ਹਾਂ ਫੌਜੀ ਸਾਹਿਬ ਕੋਲੇ, ਗੱਲਬਾਤ ਸਾਰੀ ਕਰਾਵਾਂਗੇ। ਤਹਿਸੀਲ ਨਿਹਾਲ ਸਿੰਘ ਵਾਲੇ ਦਾ ਪਿੰਡ ਹੈਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਬੂਟੇ, ਕੀ ਹਾਲ ਆ?
ਠੀਕ ਠਾਕ ਜੀ।
ਕਾਇਮ ਆ ਸਿੱਧਾ?
ਪੂਰੇ ਵਧੀਆ ਜੀ। ਪਹਿਲਾਂ ਤਾਂ ਨੰਬਰ ਬੋਲ ਕੇ ਜੀ।
ਨੰਬਰ 9464903560, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਪਿੰਡ ਹੈਗਾ ਜੌੜਾਂ ਵਾਲੇ ਰਾਹ ਦੇ ਉੱਤੇ ਘਰ।
ਘਰ, ਓਕੇ ਜੀ। ਤੇ ਅੱਜ ਫਿਰ ਚੰਗਾ ਰਹਿੰਦਾ ਆਪਣੀ ਵੀਡੀਓ ਦਾ ਰਿਸਪੌਂਸ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਓਕੇ, ਤੇ ਅੱਜ ਫਿਰ ਦੋ ਦਿਖਾ ਦੇਣੀਆਂ।
ਦੋ ਬਾਈ ਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਦੇਖੀ ਜਾਂਦੇ ਹਾਂ ਨੀਲੀ ਰਾਵੀ ਦੇ ਟੱਚ 'ਚ ਮੱਝ, ਤੇ ਕਦੋਂ ਸੂਈ ਹੈ ਜੀ ਇਹ?
ਹਾਂਜੀ, ਇਹਨੂੰ ਹੋ ਗਏ ਜੀ 22 ਦਿਨ, ਕੋਈ ਮਹੀਨਾ ਲਾ ਲੇ।
ਮਹੀਨਾ ਲਾ ਲਓ, ਚਲੋ ਠੀਕ ਆ।
ਹਾਂ,
ਤੇ ਮਗਰ ਕੀ ਆ ਗਿਆ?
ਮਗਰ ਹੈਗੀ ਆ ਕੱਟੀ।
ਕੱਟੀ। ਦੁੱਧ ਕਿੰਨਾ ਰੈਡੀ ਵਾਲਾ?
ਦੁੱਧ ਬਾਈ ਝੂਠ ਆਪਾਂ ਮਾਰਨਾ ਨਹੀਂ, ਕੋਈ 10 ਨਹੀਂ ਕਹਿਣਾ, 11 ਨਹੀਂ ਕਹਿਣਾ, ਇਸ ਟਾਈਮ 9 ਕਿਲੋ ਦੁੱਧ ਆ।
9 ਕਿਲੋ।
ਹਾਂ,
ਤੇ ਹੋਰ ਵਾਧੂ ਥੋੜਾ ਘਣਾ ਕਿ ਨਹੀਂ?
ਬਾਜੂ ਬਾਈ ਸੇਵਾ ਹੈ ਨਹੀਂ ਆਪਣੀ।
ਓਕੇ। ਸੂਆ ਕਿਹੜਾ ਹੈ?
ਸੂਆ ਤੀਜਾ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਬਾਕੀ ਥਣ ਭਾਂਡੇ ਦੀ ਸਾਫ ਆ, ਕੁਆਲਿਟੀ ਚੰਗੀ ਹੈ। ਨੀਲੀ ਰਾਵੀ ਦੇ ਬੱਚੇ ਨੇ ਚੰਗੇ ਪਾ ਦੇਣੇ ਹੈਗਾ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈਗੀ ਆ।
ਆ ਜਾ ਬਾਈ।
ਦੇਖੋ ਮੁੱਛ ਤੇ ਵੀ ਹੈਗਾ ਇਹਦੇ ਨਿਸ਼ਾਨ, ਥੱਲੇ ਵੀ ਹੈਗਾ ਥਣਾ।
ਬੱਗੀ ਮੁੱਛ ਆ, ਬੱਗੀ ਮੁੱਛ, ਦੋ ਥਣ ਨਾਭੀ ਆ, ਦੋ ਕਾਲੇ ਆ।
ਹਾਂ ਓਕੇ ਜੀ। ਬਾਕੀ ਅੱਖ ਮਣਕਣੀ ਆਹ ਕਰੋ ਜੀ ਚੈੱਕ। ਥਣ ਭਾਂਡੇ ਦੀ ਸਾਫ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਉਹ ਮੋੜ ਲਿਓ ਜੀ।
ਆ ਜਾ।
ਆਹ ਦੇਖੋ ਦੁੱਧ ਤੁਸੀਂ ਬਾਈ ਨੇ 9 ਕਿਹਾ, ਤੁਸੀਂ ਭਾਵੇਂ 8 ਮੰਨ ਕੇ ਲੈਣੀ ਆ, ਠੀਕ ਹੈ ਜੀ। ਆਹ ਦੇਖੋ ਥਣ ਭਾਂਡੇ ਦੀ ਸਾਫ, ਦੂਜੀ ਸਾਈਡ ਤੇ ਆਪਾਂ ਤੁਹਾਨੂੰ ਥਣ ਦਿਖਾਈ ਗਿਆ। ਦੇਖੋ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਚਵਾਈ ਚਬੂਈ ਦੀ ਇੱਕ ਨੰਬਰ ਆ ਫੌਜੀ ਸਾਹਿਬ।
ਜਮਾ ਪੋਲੀ ਆ ਬਾਈ, ਬੰਦਾ ਚੋਲੇ ਬੁੜੀ ਚੋਲੇ,
ਓਕੇ ਜੀ, ਚਵਾਈ ਚਬੂਈ ਦੀ ਪੂਰੀ ਪੋਲੀ।
ਪੈਰ ਵੀ ਨਹੀਂ ਚੱਕਦੀ ਜਮੇ।
ਓਕੇ ਜੀ। ਤੇ ਮਗਰ ਆ ਗਈ ਪਲੀ ਪਲਾਈ ਕੱਟੀ ਆ ਹੁਣ ਤਾਂ ਹਨਾ।
ਹਾਂਜੀ ਬਾਈ ਜੀ, ਹਾਂਜੀ।
ਓਕੇ। ਤੇ ਪੈਸੇ ਕਿੰਨੇ ਆ ਜੀ ਇਹਦੇ?
ਪੈਸੇ ਬੂਟੇ ਤਾਂ ਮੰਗਦੇ ਆਪਾਂ 85,000 ਤੇ 82 ਦੀ ਦੇਣੀ ਆ।
ਮਾਨਤਾਨ। ਓਕੇ। ਤੇ ਧਾਰਾ ਧੁਰਾ ਦੇ ਓਕੇ ਜੀ।
ਉਹ ਜਮਾ ਓਕੇ ਆ ਬਾਈ, ਗਰੰਟੀ ਹੋ।
ਤੇ ਹੁਣ ਬਾਈ 2 ਨੰਬਰ ਮੀਣੀ।
ਹਾਂਜੀ ਬਾਈ ਜੀ। ਬਾਈ ਜੀ ਹੱਥ ਬੰਨ੍ਹ ਕੇ ਬੇਨਤੀ ਇਹ ਆ ਵੀ ਇਹ ਮੀਣੀ ਆਪਣੀ ਪਹਿਲੀ ਵੀਡੀਓ ਤੇ ਵਿਕ ਗਈ ਸੀ 68,000 ਰੁਪਏ ਦੀ।
ਅੱਛਾ।
ਉਹ ਬੰਦੇ ਨੇ 1000 ਰੁਪਇਆ ਸਾਈ ਪਾਤੀ, ਸਾਈ ਪਾ ਕੇ ਲਾਰਾ ਲਾਉਂਦਾ ਰਿਹਾ ਵੀ ਸਵੇਰੇ ਆਊਂ ਪਰਸੋਂ ਆਊਂ। ਫਿਰ ਉਹ ਮੈਨੂੰ ਕਹਿੰਦਾ ਬਾਈ ਮੈਂ ਤੈਨੂੰ ਸਾਈ ਛੱਡੀ।
ਤੇ ਫਿਰ ਉਹ 1000 ਰੁਪਏ ਨਾਲ ਕੀ ਕਰੋਗੇ?
ਉਹੀ ਤਾਂ ਗੱਲ ਆ, ਮੈਂ ਕਿਹਾ ਆ ਕੇ ਪੈਸੇ ਤਾਂ ਲੈ ਜਾ।
ਠੀਕ ਹੈ ਜੀ, ਲਿਆਓ ਜੀ ਤੋਰਾ ਕਰਾ ਕੇ ਚੈੱਕ। ਤੇ ਦੁਬਾਰਾ ਆਪਾਂ ਫੇਰ ਅੱਜ ਕਵਰ ਕਰਨ ਲੱਗੇ ਆ, ਠੀਕ ਹੈ ਜੀ। ਬਾਕੀ ਤਾਂ ਚੰਗੇ ਵੱਡੇ ਸਾਈਜ਼ ਦੀ ਆ ਗਈ। ਸੂਆ ਤੁਸੀਂ ਆਪ ਸਿੰਗਾਂ ਨੂੰ ਦੇਖ ਕੇ, ਬੋਡੀ weight ਨੂੰ ਦੇਖ ਕੇ ਹਿਸਾਬ ਲਾਉਣਾ। ਕਿਹੜਾ ਸੂਆ ਜੀ?
ਇਹ ਤੀਜੇ ਆ ਜੀ,
ਤੀਜੇ। ਓਕੇ ਜੀ। ਹਿਸਾਬ ਕਿਤਾਬ ਤੁਸੀਂ ਆਪਦਾ ਆਪ ਲਾਉਣਾ।
7 ਕਿਲੋ ਦੁੱਧ ਆ ਤਾਂ ਆਪਾਂ 6 ਕਿਲੋ ਹੀ ਦੱਸਣਾ, ਬੰਦਾ ਚੋਲੇ ਬੁੜੀ ਚੋਲੇ।
ਓਕੇ, ਕੋਈ ਚੋਈ ਚੱਲੇ।
ਹਾਂ, ਇਹ 4 ਜੂਨ ਦੀ ਬਾਈ ਜੀ
ਤੇ ਕਿੰਨੇ ਚਿਰ ਦੀ ਸੂਈ ਵੀ ਹੈ? 4 ਜੂਨ ਦੀ ਸੂਈ ਹੈ। ਤੇ ਬਣੀ ਬੁਣੀ ਅੱਗੇ?
ਬਣ ਗਈ, ਪਰਸੋਂ ਜਿੱਥੇ ਟੀਕਾ ਭਰਾਤਾ ਆਪਾਂ।
ਓਕੇ ਜੀ।
ਆਹ ਦੇਖੋ ਜੀ, ਲਿਆਓ ਜੀ ਮੋੜ ਲਿਓ। ਤੇ ਚੰਗੇ ਵੱਡੇ ਸਾਈਜ਼ ਦੀ ਆ ਗਈ ਹੈ ਨਾ?
ਹਾਂ ਜੀ, ਪੂਰਾ ਫੁੱਲ ਸਾਈਜ਼।
ਇਹਦਾ ਮੁੱਲ ਕੀ ਆ ਗਿਆ ਫੌਜੀ ਸਾਹਿਬ?
ਇਹਦਾ ਬਾਈ ਜੀ ਆਪਾਂ 70,000 ਮੰਗਦੇ ਆ, ਵੀਡੀਓ ਚ ਅੱਗੇ 72 ਮੰਗਿਆ ਸੀਗਾ।
70 ਮੰਗਦੇ ਆ।
ਹਾਂ, ਤੇ 68 ਦਾ ਸੌਦਾ ਹੋ ਗਿਆ ਸੀਗਾ।
68 ਦਾ ਸੌਦਾ ਹੋ ਗਿਆ।
ਹੁਣ 1000 ਸਾਈ ਦਾ ਆਇਆ ਵਾ, ਆਪਾਂ 67 ਦੀ ਦੇ ਦਾਂਗੇ।
ਓਕੇ, 67 ਦੀ, ਓਕੇ। ਮਾਨਤਾਨ ਇਹਦੇ ਵਿੱਚੋਂ ਵੀ ਥੋੜਾ ਬਹੁਤਾ ਹੋ, ਧਾਰਾਂ ਧੁਰਾਂ ਦੀ ਵੀ ਓਕੇ ਆ ਜੀ?
ਜਮਾ ਕਈ ਧਾਰਾਂ ਦੀ, ਭਾਰ ਦੀ ਆਪਣੀ ਗਾਰੰਟੀ ਹੈ।
ਓਕੇ, ਤੇ ਮਿਲਦੀ ਕਿਵੇਂ ਆ ਜੀ ਹੁਣ?
ਮਿਲਦੀ ਚਾਰ ਦੇ ਜੀ, ਪਾਉਣਾ ਪਾ ਲਓ, ਨਹੀਂ ਰਹਿਣ ਦੋ।
ਓਕੇ ਜੀ। ਤੇ ਇੱਧਰ ਤੁਹਾਨੂੰ 82, ਇਹਦਾ 82 ਮੰਗਿਆ ਬਾਈ ਜੀ?
ਇਹਦਾ ਹਾਂ 85 ਮੰਗਿਆ ਜੀ, 82 ਦੇਣੀ ਹੈ।
82 ਦੇਣੀ, ਓਕੇ ਜੀ। ਤੇ ਬਾਕੀ ਦਾ ਦੋ ਪੂਰੀਆਂ ਵਧੀਆ ਵਾਜਬ ਰੇਟ ਵਾਲੀਆਂ ਮੱਝਾਂ ਤੁਹਾਨੂੰ ਦਿਖਾਈਆਂ। ਜਰੂਰ ਬਾਈ ਨਾਲ ਕਰਿਓ ਸੰਪਰਕ, ਨੰਬਰ ਫੇਰ ਬੋਲ ਦਿਓ ਜੀ।
ਨੰਬਰ 9464903560, ਨਾਮ ਮੇਰਾ ਜਾਂਟਾ ਫੌਜੀ, ਘਰ ਆਪਣਾ ਜੌੜਾਂ ਵਾਲੇ ਰਾਹ ਦੇ ਉੱਤੇ ਦੀਨਾ ਸਾਹਿਬ ਪਿੰਡ ਆ।
ਓਕੇ ਜੀ। ਬਾਕੀ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹੇ ਮੋਗੇ ਦਾ ਪਿੰਡ ਹੈ ਜੀ। ਧੰਨਵਾਦ ਜੀ।